ਹੰਸਰਾਜ ਆ ਜੀ।
ਬਾਬਾ ਜੀ, ਇਹ ਸਭ ਕਿਵੇਂ ਹੋਇਆ ਜੀ ਇਹ?
ਤੇ ਕਈ ਦਿਨਾਂ ਤੋਂ ਬਾਰਿਸ਼ ਚੱਲ ਰਹੀ ਸੀ ਜੀ, ਤੇ ਆ ਪਾਣੀ ਪੂਣੀ ਪੈ ਗਿਆ ਜੀ। ਅਸੀਂ ਅੰਦਰ ਪਏ ਤੇ ਇਹ ਅੱਖੇ ਡਿੱਗ ਗਏ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਜੀ ਤੇ ਦੋ ਹੀ ਜੀ ਅਸੀਂ ਆ, ਤਿੰਨ ਬੱਚੇ ਆ।
ਮਿੱਠੂ ਸਿੰਘ ਆ। ਇਹ ਅਸੀਂ ਦੋਏ ਜੀ ਰਹਿੰਦੇ ਤੇ ਜੀ ਉਰੇ।
ਠੀਕ ਹੈ ਜੀ।
ਉਹ ਬਸ ਮੀਂਹ ਆ ਹਟਦਾ, ਹਟੇ ਹੀ ਨਹੀਂ ਮੀਂਹ ਜੀ। ਆ ਦੋਏ ਡਿੱਗ ਪਏ ਸਾਡੇ ਜੀ।
ਕੋਈ ਜਾਨੀ ਨੁਕਸਾਨ ਹੋਇਆ ਜੀ?
ਨਾ ਨਾ, ਜਾਨੀ ਕੋਈ ਨਹੀਂ ਹੋਇਆ ਜੀ, ਬਚਤ ਰਹਿ ਗਈ।
ਤੇ ਆਪਣਾ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਆ ਜੀ, ਗਰੀਬ ਆਦਮੀ ਆ, ਕੋਈ ਸਹਾਇਤਾ ਕਰ ਦੇਣ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਅਸੀਂ ਤਾਂ ਦੋ ਹੀ ਅੱਡੇ ਆ ਜੀ ਅਸਲ ਵਿੱਚ ਤਾਂ। ਤਿੰਨ ਕੁੜੀਆਂ, ਚਾਰ ਕੁੜੀਆਂ ਨੇ ਜੀ।
ਚਾਰ ਕੁੜੀ ਤੁਸੀਂ ਪਹਿਲਾਂ ਵਿਆਹੀ ਹੋਈਆਂ ਨੇ ਜੀ?
ਹਾਂ, ਪਹਿਲਾਂ।
ਤੁਸੀਂ ਆਪ ਕੀ ਕੰਮ ਕਰਦੇ ਹੋ ਜੀ?
ਕੁਛ ਵੀ ਨਹੀਂ ਹੁੰਦਾ ਜੀ, ਮੈਂ ਤਾਂ ਹੈਂਡੀਕੈਪਟ ਆ।
ਜੀਤ ਸਿੰਘ ਜੀ, ਇਹ ਸਭ ਕਿਵੇਂ ਹੋਇਆ ਜੀ?
ਅਸੀਂ ਵਾਰਡ ਨੰਬਰ 10 ਦੇ ਨਿਵਾਸੀ ਹਾਂ ਸਾਰੇ ਜੀ। ਸਾਡੇ ਪਤਵੰਤੇ ਸੱਜਣ ਖੜੇ ਨੇ, ਆਗੂ ਸਾਹਿਬਾਨ ਖੜੇ ਨੇ। ਆ ਜਿਹੜਾ ਪਿੱਛੇ ਤੁਸੀਂ ਘਰ ਦੇਖ ਰਹੇ ਹੋ, ਇਹ ਸਾਡੇ ਬਾਬਾ ਹੰਸਰਾਜ ਸਿੰਘ ਜੀ ਦਾ ਘਰ ਹੈ ਜੀ, ਜੋ ਕਈ ਸਾਲਾਂ ਤੋਂ ਇਸ ਘਰ ਦੇ ਵਿੱਚ ਰਹਿ ਰਹੇ ਸੀ। ਤੇ ਆਹ ਜਿਹੜੀ ਹੁਣ ਕਈ ਦਿਨਾਂ ਤੋਂ ਬਾਰਿਸ਼ ਪੈ ਰਹੀ ਹੈ ਲਗਾਤਾਰ, ਘਰ ਪੁਰਾਣਾ ਹੋਣ ਕਾਰਨ ਜਿਹੜੀ ਬਾਰਿਸ਼ ਹੈ ਉੱਪਰ ਪੈ ਰਹੀ ਸੀ ਤੇ ਬਾਰਿਸ਼ ਦਾ ਪਾਣੀ ਜਿਹੜੇ ਕੰਧਾਂ ਦੇ ਵਿੱਚ ਵੜਨ ਕਾਰਨ ਛੱਤ ਚੋਣ ਲੱਗੀ ਤੇ ਛੱਤ ਚੋਣ ਕਾਰਨ ਸਾਰਾ ਮਕਾਨ ਹੈ ਜਿਹੜਾ ਗਿਰ ਗਿਆ, ਤੁਸੀਂ ਦੇਖ ਰਹੇ ਹੋ। ਸੋ ਅਸੀਂ ਤਾਂ ਮਹੱਲੇ ਦੇ ਤਰਫੋਂ ਸਾਰੇ ਪਤਵੰਤੇ ਸੱਜਣਾਂ ਦੇ, ਅਹੁਦੇਦਾਰਾਂ ਦੇ ਵੱਲੋਂ ਇਹ ਸਰਕਾਰ ਨੂੰ ਬੇਨਤੀ ਕਰਦੇ ਕਿ ਫੌਰੀ ਤੌਰ ਤੇ ਜਿਹੜੀ ਬਾਬਾ ਹੰਸਰਾਜ ਜੀ ਦੀ ਜਿਹੜੀ ਮਦਦ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਹੜੇ ਤਿੰਨ ਪੋਤੇ ਨੇ ਉਹਨਾਂ ਦੇ, ਉਹਨਾਂ ਦਾ ਬੇਟਾ ਤੇ ਨੂੰਹਾਂ ਜਿਹੜੀ ਉਹ ਪੂਰੇ ਹੋ ਚੁੱਕੇ ਨੇ ਤੇ ਜਿਹੜਾ ਉਹਨਾਂ ਦਾ ਗੁਜ਼ਾਰਾ ਹੈਗਾ ਉਹ ਜਿਹੜਾ ਆਪਾਂ ਆਮ ਕਿਰਤ ਮਜ਼ਦੂਰੀ ਕਰਕੇ ਉਹਨਾਂ ਦਾ ਗੁਜ਼ਾਰਾ ਹੋ ਰਿਹਾ। ਸੋ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਜਿਹੜੀ ਫੌਰੀ ਤੌਰ ਤੇ ਮਦਦ ਹੈ ਜਿਹੜੀ ਉਹ ਭੇਜੀ ਜਾਵੇ, ਤਾਂ ਜੋ ਜਿਹੜਾ ਇਹ ਘਰ ਜਿਹੜਾ ਹੋਰ ਨੁਕਸਾਨ ਨਾ ਕਿਸੇ ਘਰਾਂ ਨੂੰ ਪਹੁੰਚਾ ਸਕੇ, ਕਿਉਂਕਿ ਆਲੇ ਦੁਆਲੇ ਵੀ ਹੋਰ ਘਰ ਨੇ, ਉਹਨਾਂ ਦੇ ਨੁਕਸਾਨ ਨਾ ਹੋ ਸਕੇ। ਤੇ ਫੌਰੀ ਤੌਰ ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਮਦਦ ਹੈ ਸਰਕਾਰ ਨਹੀਂ, ਜਾਨੀ ਨੁਕਸਾਨ ਦਾ ਫਿਲਹਾਲ ਹਜੇ ਬਚਤ ਹੈ, ਪਰ ਜੇ ਸਰਕਾਰ ਨੇ ਕੋਈ ਸਹਾਇਤਾ ਨਾ ਕਰੀ ਤਾਂ ਆਉਣ ਵਾਲੇ ਸਮੇਂ 'ਚ ਕੋਈ ਜਾਨੀ ਨੁਕਸਾਨ ਵੀ ਹੋ ਸਕਦੇ ਨੇ।
ਕੋਈ ਜਾਨੀ ਨੁਕਸਾਨ ਹੋਇਆ ਜੀ? ਬਹੁਤ।